ਇਟੋਬੀਕੋਕ ਵਿੱਚ ਹਾਈਵੇ ਇੱਕ ਸੌ ਚਾਰ ਤੇ ਹੋਏ ਹਾਦਸੇ ਵਿੱਚ ਇੱਕ ਦੀ ਮੌਤ ਹੋ ਗਈ ਤੇ ਜਿਸ ਦੇ ਚਾਰਜਸ ਇੱਕ ਉੱਨੀ ਸਾਲਾਂ ਦੇ ਨੌਜਵਾਨ ਤੇ ਲਗਾਏ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸਦੀ ਹੈ ਕਿ ਹਾਈਵੇ ਇੱਕ ਸੌ ਚਾਰ ਤੇ ਸ਼ਨੀਵਾਰ ਸਵੇਰੇ ਹੋਏ ਇੱਕ ਹਾਦਸੇ ਦੇ ਮਾਮਲੇ ਵਿੱਚ ਵੌਨ ਦੇ ਇੱਕ ਉੱਨੀ ਸਾਲਾਂ ਨੌਜਵਾਨ ਤੇ ਦੋਸ਼ ਲਗਾਏ ਗਏ ਨੇ। ਦੱਸਦੀ ਹੈ ਕਿ ਪੁਲਿਸ ਨੇ ਕਿਹਾ ਹੈ ਕਿ ਇਹ ਟੱਕਰ ਸਵੇਰੇ ਇੱਕ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਇਟੋਬੀਕੋਕ ਵਿੱਚ ਡਿਸਕ ਰੋਡ ਦੇ ਨੇੜੇ ਵਾਪਰੀ, ਜਦੋਂ ਕਿ ਯਾਤਰੀ ਵਾਹਨ ਪੂਰਬ ਵੱਲ ਜਾ ਰਹੇ ਲੇਨ ਵਿੱਚ ਆਵਾਜਾਈ ਮੰਤਰਾਲੇ ਦੇ ਇੱਕ ਟਰੱਕ ਨਾਲ ਟਕਰਾ ਗਈ। ਯਾਤਰੀ ਵਾਹਨ ਵਜੋਂ ਬਾਹਰ ਨਿਕਲਣ ਵਾਲੇ ਇੱਕ ਵਿਅਕਤੀ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਬਾਅਦ ਵਿੱਚ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਤਿੰਨ ਹੋਰ ਵਿਅਕਤੀ, ਜਿਨ੍ਹਾਂ ਵਿੱਚ ਯਾਤਰੀ ਵਾਹਨ ਦੇ ਦੋ ਸਵਾਰ ਅਤੇ ਐਮਟੀਓ ਟਰੱਕ ਵਿੱਚੋਂ ਇੱਕ ਵਿਅਕਤੀ ਸ਼ਾਮਿਲ ਹੈ, ਨੂੰ ਵੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਓਪੀਪੀ ਕਾਂਸਟੇਬਲ ਤਬੀਥਾ ਸਕੂਰਕਾ ਨੇ ਕਿਹਾ ਕਿ ਜ਼ਖਮੀ ਦੀਆਂ ਸੱਟਾਂ ਗੈਰ ਜਾਨਲੇਵਾ ਹਨ ਅਤੇ ਜਿਸ ਡਰਾਈਵਰ ਦੀ ਹਾਲਤ ਗੰਭੀਰ ਸੀ, ਹੁਣ ਸਥਿਰ ਹੈ। ਦੱਸ ਦਈਏ ਕਿ ਡਰਾਈਵਰ, ਜਿਸ ਦੀ ਪਛਾਣ ਪੁਲਿਸ ਨੇ ਵੌਨ ਦੀ ਇੱਕ ਉੱਨੀ ਸਾਲਾਂ ਲੜਕੇ ਵਜੋਂ ਕੀਤੀ ਹੈ, ਤੇ ਖਤਰਨਾਕ ਕਾਰਵਾਈ ਕਾਰਨ ਮੌਤ ਅਤੇ ਖਤਰਨਾਕ ਕਾਰਵਾਈ ਕਾਰਨ ਸਰੀਰਕ ਨੁਕਸਾਨ ਪਹੁੰਚਾਉਣ ਦਾ ਦੋਸ਼ ਲਗਾਇਆ ਗਿਆ ਹੈ। ਦੱਸ ਦਈਏ ਕਿ ਮੁਲਜ਼ਮ ਨੂੰ ਇਸ ਸਮੇਂ ਜ਼ਮਾਨਤ ਤੇ ਰੱਖਿਆ ਗਿਆ ਹੈ, ਉਹ ਜਾਂਚਕਰਤਾਵਾਂ ਨਾਲ ਸਹਿਯੋਗ ਕਰ ਰਹੇ ਨੇ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।